ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਸ਼੍ਰੀ Anandpur ਸਾਹਿਬ ਮੁੱਖ ਮਾਰਗ ਤੇ ਇੱਕ ਟਰੱਕ ਵੱਲੋਂ ਫਰੂਟ ਵੇਚਣ ਵਾਲੇ ਟੈਂਪੂ ਨੂੰ ਜ਼ਬਰਦਸਤ ਟੱਕਰ ਮਾਰੀ ਗਈ, ਜਿਸ ਤੋਂ ਬਾਅਦ ਟਰੱਕ ਚਾਲਕ ਨੰਗਲ ਵਾਲੀ ਸਾਈਡ ਨੂੰ ਭੱਜ ਗਿਆ। ਸੂਚਨਾ ਮਿਲਣ ਉਪਰੰਤ ਪੁਲਿਸ ਵੱਲੋਂ ਉਸ ਨੂੰ ਕੁਝ ਦੂਰੀ ਤੇ ਜਾ ਕੇ ਕਾਬੂ ਕੀਤਾ ਗਿਆ। ਇਸ ਹਾਦਸੇ ਦੌਰਾਨ ਟੈਂਪੂ 'ਚ ਸਵਾਰ ਦੋ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਟੀਮ ਵੱਲੋਂ ਫਸਟ ਏਡ ਦੇਣ ਉਪਰੰਤ ਹਸਪਤਾਲ ਪਹੁੰਚਾਇਆ ਗਿਆ। ਹਾਦਸੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਫਰੂਟ ਵੇਚਣ ਵਾਲੇ ਦਾ ਟੈਂਪੂ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਅਤੇ ਟੈਂਪੂ ਦੇ ਵਿੱਚ ਲੱਦਿਆ ਹੋਇਆ ਫਰੂਟ ਸੜਕ ਤੇ ਖਿੱਲਰ ਗਿਆ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਨਾਮ ਕਿਆ ਹੈ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ, ਸਰਪੰਚ ਬੰਦਲੈੜੀ।
ਜੀ, ਇੱਥੇ accident ਹੋਇਆ ਜੀ, ਕੀ ਹੈ ਸਾਰੀ ਵਾਰਦਾਤ, ਦੱਸੋ ਯਾਰ ਕਿੱਦਾਂ?
ਇਹ ਏਰੀਆ ਬ- ਇਹ ਗੁਰਦੁਆਰੇ ਦੇ ਕੋਲ ਓਵਰਟੇਕ ਕਰਦੇ ਹੋਏ ਟੈਂਪੂ 'ਚ ਵੱਜਿਆ ਹੈਗਾ, ਫਿਰ ਉਹ ਭੱਜ ਗਿਆ। ਟਿੱਪਰ ਸੀਗਾ ਜਿਹੜਾ ਕਿ ਨਿਆ ਨੰਗਲ ਪੁਲਿਸ ਵੱਲੋਂ ਇਹਨਾਂ ਦੀ ਹਰਵਿੰਦਰ ਐਂਡ ਪਾਰਟੀ ਵੱਲੋਂ ਕ- ਕ- ਕੈਚ ਕਰ ਲਿਆ ਗਿਆ ਤੇ ਜਿਹੜੇ ਜ਼ਖਮੀ ਫੱਟੜ ਹੋਏ ਆ, ਉਹਨਾਂ ਨੂੰ ਅਨੰਦਪੁਰ ਸਾਹਿਬ ਵੀ ਹੈ ਇੱਥੇ ਹੋਸਪਿਟਲ ਹਸਪੀਟਲ ਭੇਜਿਆ ਗਿਆ, ਜੋ ਕਿ ਬਹੁਤ ਮੰਦਭਾਗੀ ਘਟਨਾ ਇਹ, ਨੁਕਸਾਨ ਬਹੁਤ ਹੋ ਗਿਆ। ਉਹ ਟ੍ਰੈਫਿਕ ਦੀ ਵਜ੍ਹਾ ਵੀ ਹੈ, ਜਦ ਕਿ ਟਿੱਪਰ ਵਾਲੇ ਨੂੰ ਇਹ ਭੱਜਣਾ ਨਹੀਂ ਚਾਹੀਦਾ। ਇਨਸਾਨੀਅਤ ਤੌਰ ਤੇ accident ਕਿਸੇ ਨਾਲ ਵੀ ਹੋ ਸਕਦਾ ਏ, ਕੋਈ ਘਰੋਂ ਸੋਚ ਕੇ ਥੋੜੀ ਜਾਂਦਾ ਵੀ ਮੇਰੇ ਨਾਲ ਇਦਾਂ ਜਾਵੇ। ਪਰ ਆਹ ਤਾਂ ਗੱਲ ਮਾੜੀ ਗੱਲ ਹੈ ਵੀ ਜੇ ਕੋਈ ਹਾਦਸਾ ਹੋਣ ਦੇ ਬਾਅਦ ਵੀ ਭੱਜ ਗਿਆ, ਪਰ ਫਿਰ ਵੀ ਐਸਐਸ ਫੋਰਸ ਵੱਲੋਂ ਬੜੀ ਮਿਹਨਤ ਸਦਕਾ ਇਹਨਾਂ ਨੇ ਆਪਣਾ ਮਿਹਨਤ ਕੀਤੀ ਹੈ, ਜਿਸ ਕਰਕੇ ਨੰਗਲ ਉਹ ਕੈਚਅਪ ਹੋ ਗਿਆ ਹੈਗੇ।
ਹਾਂਜੀ ਬਲਵਿੰਦਰ ਜੀ, ਕੀ ਹੈਗਾ ਸਾਰਾ, ਇਹ ਕਿੱਦਾਂ ਹੋਇਆ accident, ਕੀ ਸਾਰੀ ਬਾਤ?
ਇੱਥੇ ਸਰ ਬ੍ਰਹਮਪੁਰ ਦੇ ਕੋਲ ਆਪਣਾ ਇੱਕ ਛੋਟਾ ਹਾਥੀ ਫਰੂਟਾਂ ਵਾਲਾ ਜੀ, ਇਸ ਨੂੰ ਇੱਕ ਟਰੱਕ ਨੇ ਸਾਈਡ ਦਿੱਤੀ, ਸਾਈਡ ਮਾਰ ਦਿੱਤੀ ਹੈ ਤੇ ਇਹ ਆਪਣਾ ਮੌਕੇ ਤੋਂ ਫਰਾਰ ਹੋ ਗਿਆ ਟਰੱਕ ਵਾਲਾ, ਜਿਸ ਨੂੰ ਕਿ ਨਿਆ ਨੰਗਲ ਦੇ ਕੋਲ ਰਾਉਂਡ ਅਪ ਕਰ ਲਿਆ ਗਿਆ ਹੈ। ਤੇ ਇਹਦੇ ਵਿੱਚ ਦੋ ਜਣੇ ਜ਼ਖਮੀ ਹੋਏ ਆ। ਆਪਣਾ ਰਮਨਪ੍ਰੀਤ ਸਿੰਘ ਹੈ ਜੀ ਇੱਕ, son of Balwinder Singh, Shri Anandpur Sahib, Parvinder Singh son of Sucha Singh, ਇਹ ਪਤਾ ਇਹਨਾਂ ਦਾ ਉਨਾ ਜੀ। ਇਹਨਾਂ ਦੋਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਬੁਲਾ ਕੇ ਸ਼੍ਰੀ ਅਨੰਦਪੁਰ ਸਾਹਿਬ ਹਸਪੀਟਲ ਪਹੁੰਚਾ ਦਿੱਤਾ ਗਿਆ ਹੈ ਜੀ ਦੋਨਾਂ ਜ਼ਖਮੀਆਂ ਨੂੰ। ਇਹ ਆਪਣਾ ਸਰ ਇੱਧਰ ਅਨੰਦਪੁਰ ਸਾਈਡ ਜਾ ਰਹੇ ਸੀਗੇ, ਆਪਣੇ ਫਰੂਟਾਂ ਦੀ ਵਿਕਰੀ ਵਗੈਰਾ ਕਰਦੇ ਨੇ, ਗੱਡੀ ਨੂੰ ਓਵਰਟੇਕ ਕਰ ਰਹੇ ਸੀ, ਉਦੋਂ ਟਰੱਕ ਦੇ ਨਾਲ accident ਹੋਇਆ ਜੀ।